ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਤੇ ਇੱਧਰ ਆਪਾਂ ਬਣਾਈ ਸੀ ਬੜੀ ਹੀ ਸਵਾਦ ਮੈਗੀ। ਮੀਂਹ ਪੈਂਦੇ ਤੇ ਇਹੋ ਜਿਹੀ ਮੈਗੀ ਬਣ ਜੇ ਤੇ ਮਜ਼ਾ ਹੀ ਆ ਜਾਂਦਾ, ਬੱਚੇ ਵੀ ਖੁਸ਼ ਹੋ ਜਾਂਦੇ। ਤੇ ਬੱਚਿਆਂ ਦੀ ਫਰਮਾਇਸ਼ 'ਤੇ ਮੈਂ ਉਹਨਾਂ ਨੂੰ ਬੜੀ ਹੀ ਵਧੀਆ ਜਿਹੜੀ ਆ ਮੈਗੀ ਬਣਾ ਕੇ ਦਿੱਤੀ। ਤੁਸੀਂ ਵੀ ਮੇਰੇ ਤਰੀਕੇ ਨਾਲ ਮੈਗੀ ਬਣਾਓਗੇ ਤੇ ਮੈਗੀ ਜਿਹੜੀ ਆ ਬੱਚੇ ਕੀ ਵੱਡੇ ਵੀ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਤੇ ਤੁਸੀਂ ਬਾਰ-ਬਾਰ ਇਸੇ ਹੀ ਤਰੀਕੇ ਨਾਲ ਮੈਗੀ ਬਣਾਓਗੇ। ਨਾਲੇ ਤੇ ਇਹਦੇ ਨਾਲ ਢਿੱਡ ਵੀ ਭਰ ਜਾਂਦਾ ਤੇ ਨਾਲੇ ਜਿਹੜੀ ਖਾਣ ਵਿੱਚ ਵੀ ਸਵਾਦ ਲੱਗਦੀ ਆ। ਬੱਚੇ ਬਹੁਤ ਹੀ ਪਸੰਦ ਕਰਨ ਦੇ ਸੀ। ਤੇ ਇੱਧਰ ਮੈਂ ਜਿਹੜੇ ਤਿੰਨ ਮੈਗੀ ਦੇ ਪੈਕਟ ਲਿਆ, ਇੱਕ ਪਿਆਜ਼, ਇੱਕ ਟਮਾਟਰ ਆਪਾਂ ਕੱਟ ਲਿਆ। ਕੜਾਹੀ ਆਪਾਂ ਗੈਸ 'ਤੇ ਕਰ ਲਈ ਗਰਮ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਤੁਸੀਂ ਚਾਹੋ ਉਹਦੇ ਵਿੱਚ ਰਿਫਾਈਨ ਤੇਲ ਪਾ ਸਕਦੇ, ਪਰ ਮੈਂ ਸਭ ਨੂੰ ਉਸ ਚੀਜ਼ਾਂ ਨੂੰ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਗਾਉਂਦੀ ਹਾਂ। ਸਰ੍ਹੋਂ ਦੇ ਤੇਲ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਤੇਲ ਸੜ ਗਿਆ ਤਾਂ ਆਪਾਂ ਵਿੱਚੇ ਟਮਾਟਰ, ਵਿੱਚੇ ਪਿਆਜ਼, ਸਾਰਾ ਕੁਛ ਪਾ ਲਿਆ। ਉੱਧਰ ਆਪਾਂ ਜਿਹੜੇ ਮਸਾਲੇ ਵੀ ਲਿਆ ਕੇ ਰੱਖੇ ਸੀ, ਮਸਾਲੇ ਜਿਹੜਾ ਆਪਾਂ ਤਿੰਨ ਪੈਕਟ ਤੇ ਮਸਾਲੇ ਮੈਗੀ 'ਚੋਂ ਹੀ ਨਿਕਲਦੇ ਆ। ਇੱਕ ਆਪਾਂ ਜਿਹੜਾ ਐਕਸਟਰਾ ਮਸਾਲਾ, ਜਿਹੜਾ ਮੈਗੀ ਮਸਾਲਾ ਹੁੰਦਾ, ਉਹ ਵੀ ਲੈ ਕੇ ਆਂਦਾ ਸੀ। ਇੱਥੇ ਮੈਂ ਚਿਲੀ ਫਲੇਕਸ ਤੇ ਔਰਗੈਨੋ ਵੀ ਜਿਹੜਾ ਵਾ ਰੱਖਿਆ ਵਾ, ਉਹ ਵੀ ਆਪਾਂ ਵਿੱਚ ਪਾਵਾਂਗੇ। ਜਦੋਂ ਚੰਗੀ ਤਰ੍ਹਾਂ ਮਸਾਲੇ ਜਿਹੜੇ ਟਮਾਟਰ ਹੋ ਗਏ ਲਾਲ, ਤੇ ਉਸ ਤੋਂ ਬਾਅਦ ਆਪਾਂ ਜਿਸ ਥੋੜ੍ਹੇ ਜਿਹੇ ਪਾਏ ਸੀ ਸੋਇਆ ਸੌਸ, ਥੋੜ੍ਹੀ ਜਿਹੀ ਪਾਈ ਆਪਾਂ ਟਮਾਟਰ ਸੌਸ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ। ਮਸਾਲੇ ਆਪਾਂ ਸਭ ਤੋਂ ਬਾਅਦ ਵਿੱਚ ਪਾਉਣੇ ਆ। ਚੰਗੀ ਤਰ੍ਹਾਂ ਜਦੋਂ ਇਹ ਦੋਵੇਂ ਚੀਜ਼ਾਂ ਮਿਕਸ ਹੋ ਗਈਆਂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾਤਾ। ਕੋਈ ਆਪਾਂ ਅੱਧਾ ਕਿਲੋ ਦੇ ਲਾਗੇ ਬੰਨੇ ਪਾਣੀ ਪਾਤਾ, ਕਿਉਂਕਿ ਪਾਣੀ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਹੀ ਹੋਵੇ ਤੇ ਮੈਗੀ ਦਾ ਸੂਪ ਬੜਾ ਹੀ ਸਵਾਦ ਲੱਗਦਾ। ਉਸ ਤੋਂ ਬਾਅਦ ਜਦੋਂ ਸਾਰਾ ਕੁਛ ਚੰਗੀ ਤਰ੍ਹਾਂ ਉਬਾਲਾ ਆ ਗਿਆ ਤਾਂ ਆਪਾਂ ਵਿੱਚ ਮੈਗੀ ਸਾਰੀ ਜਿਹੜੀ ਪਾਤੀ ਸੀ। ਮੈਗੀ ਸਾਰੀ ਚੰਗੀ ਤਰ੍ਹਾਂ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਵਿੱਚ ਵੈਸੇ ਮੈਂ ਚੁਟਕੀ ਦੋ ਚੁਟਕੀ ਲੂਣ ਵੀ ਪਾਇਆ, ਕਿਉਂਕਿ ਥੋੜ੍ਹਾ ਐਕਸਟਰਾ ਲੂਣ ਚਾਹੀਦਾ ਸੀ। ਮਸਾਲਿਆਂ ਦੇ ਵਿੱਚ ਲੂਣ ਹੁੰਦਾ ਵਾ, ਲੇਕਿਨ ਫਿਰ ਵੀ ਜਦੋਂ ਆਪਾਂ ਇਸ ਤਰੀਕੇ ਨਾਲ ਮੈਗੀ ਬਣਾਉਂਦੇ ਤਾਂ ਮੈਗੀ ਵਿੱਚ ਥੋੜ੍ਹਾ ਜਿਹਾ ਲੂਣ ਪਾ ਲਈਦਾ। ਇੱਧਰ ਮੈਗੀ ਜਿਹੜੀ ਚੰਗੀ ਤਰ੍ਹਾਂ ਵਿੱਚ ਡੁੱਬ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਕੀ ਕੀਤਾ, ਸਾਰੇ ਜਿਹੜੇ ਮਸਾਲੇ ਸੀ ਪਲੇਟ 'ਚ ਪਾਏ ਹੋਏ, ਉਹ ਆਪਾਂ ਇਹਦੇ ਵਿੱਚ ਪਾ ਤੇ। ਉਸ ਤੋਂ ਇਲਾਵਾ ਆਪਾਂ ਘਰ ਦਾ ਮਸਾਲਾ ਵੀ ਜਿਹੜਾ ਉਹ ਵੀ ਇਹਦੇ ਵਿੱਚ ਪਾਇਆ। ਘਰ ਦਾ ਮਸਾਲਾ ਪਾ ਕੇ ਆਪਾਂ ਉੱਪਰ ਉਸ ਦੇ ਉੱਪਰ ਧਨੀਆ ਵੀ ਪਾਇਆ। ਧਨੀਏ ਦੇ ਨਾਲ ਮੈਗੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਲੱਗਿਆ। ਇਹ ਤੇ ਬੱਚਿਆਂ ਨੂੰ ਕੀ ਵੱਡਿਆਂ ਨੂੰ ਵੀ ਬੜੀ ਪਸੰਦ ਆਈ ਤੇ ਵੱਡਿਆਂ ਨੇ ਵੀ ਫਰਮਾਇਸ਼ ਕੀਤੀ, ਆਪਾਂ ਉਹਨਾਂ ਨੂੰ ਵੀ ਬਣਾ ਕੇ ਦਿੱਤੀ, ਕਿਉਂਕਿ ਮੈਗੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਣ ਦੀ ਸੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਮੈਗੀ ਬਣਾ ਕੇ ਖੁਸ਼ ਕਰੋ ਔਰ ਇਹ ਵਾਲੀ ਮੈਗੀ ਜਿਹੜੀ ਆ ਬਹੁਤ ਹੀ ਸਵਾਦ ਬਣਦੀ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤੇ ਲਾਈਕ।